ਅਈਆ ਤੇ ਮਈਆ ਮਸੰਦਾਂ ਦੇ ਪ੍ਰਸੰਗ ਤੋਂ ਬਾਅਦ ਨਾ ਕੁਝ ਦਿਨਾਂ ਬਾਅਦ ਭੰਡ anandpur sahib Guru Gobind Singh ਮਹਾਰਾਜ ਦੇ ਕੋਲ ਆਏ, ਮੱਥਾ ਟੇਕਿਆ ਤੇ ਦੱਸਿਆ, ਮਹਾਰਾਜ ਅਸੀਂ ਏਦਾਂ ਤਮਾਸ਼ਾ ਕਰਦੇ ਹਾਂ। Guru ਸਾਹਿਬ ਨੇ ਆਖਿਆ, ਫਿਰ ਏਦਾਂ ਕਰੋ, ਸਾਰੀ ਸੰਗਤ ਨੂੰ ਮਸੰਦਾਂ ਦਾ ਤਮਾਸ਼ਾ ਕਰਕੇ ਵਿਖਾਓ, masand ਕਿਵੇਂ ਦੇ ਹੁੰਦੇ, ਕੀ ਕਰਦੇ। ਫਿਰ ਉਹਨਾਂ ਨੇ ਸਾਰਾ ਖੇਡ ਵਿਖਾਇਆ। ਕਿਵੇਂ ਵਿਖਾਇਆ? ਇੱਕ masand ਨਾਲ ਇੱਕ ਉਹਨੇ ਵੇਸ਼ਵਾ ਬਣਾ ਲਈ, ਘੋੜੀ ਤੇ ਬਹਿ ਕੇ ਤੇ ਸਿੱਖਾਂ ਦੇ ਘਰ ਵਿੱਚ ਜਾਂਦੇ ਆ। ਸਿੱਖਾਂ ਨੂੰ ਜਾ ਕੇ ਬੜਾ ਤੰਗ ਪਰੇਸ਼ਾਨ ਕਰਦੇ। ਇੱਕ ਗਰੀਬ ਸਿੱਖ ਨੇ masand ਦੂਰੋਂ ਆਉਂਦਾ ਵੇਖ ਲਿਆ ਤੇ ਉਹ ਡਰ ਗਿਆ ਕਿ ਇਹਨੇ ਹੁਣ ਪੈਸੇ ਲਏ ਬਿਨਾਂ ਜਾਣਾ ਨਹੀਂ। ਫਿਰ ਉਹਨੇ ਕਿਸੇ ਤਰੀਕੇ ਨਾਲ ਉਧਾਰ ਫੜ ਕੇ ਇੱਕ ਰਜਤ ਪਾਣੀ ਇੱਕ ਰੁਪਈਆ ਉਹਨੂੰ ਦਿੱਤਾ ਆਏ ਨੂੰ। ਉਹਨੂੰ ਗੁੱਸਾ ਚੜ ਗਿਆ ਕਿ ਤੈਨੂੰ ਪਤਾ ਨਹੀਂ ਮੈਂ Guru ਦੀ ਗੱਦੀ ਤੇ ਆ, ਮੈਂ masand ਹਾਂ ਤੇ ਤੂੰ ਮੈਨੂੰ ਇੱਕ ਰੁਪਈਆ ਦੇ ਰਿਹਾ, ਘੱਟੋ ਘੱਟ ਪੰਜ ਰਜਤ ਪਣ ਤਾਂ ਦੇ। ਫਿਰ ਉਹਨੇ ਗਹਿਣਾ ਜਿਹੜਾ ਥੋੜਾ ਬਹੁਤਾ ਸੀ ਕੁਝ ਉਹਦੇ ਨਾਲ ਪਿਆਰੋ ਰਜਤ ਪਣ ਤੇ ਉਹ ਇਹਨੂੰ ਦਿੱਤੇ। ਫਿਰ ਗਰੀਬ ਦੇ ਮਨ ਵਿੱਚ ਆਇਆ ਕਿ ਚਲੋ ਹੈ ਤੇ Guru ਦਾ masand ਹੀ ਨਾ, ਇਹਨੂੰ ਖਾਣਾ ਖਵਾਇਆ ਜਾਵੇ। ਉਹਨੇ ਫਿਰ ਪਿਆਰੋ ਕਿਸੇ ਤਰੀਕੇ ਨਾਲ ਮਾਵਾਂ ਦੀ ਦਾਲ ਬਣਾ ਕੇ ਫੁਲਕਾ ਛਕਾਉਣ ਲਈ ਬਹਾਇਆ। ਇਹਨੇ ਪੀਤੀ ਸੀ masand ਨੇ ਸ਼ਰਾਬ। ਤੇ ਫਿਰ ਪਿਆਰੋ ਜਦੋਂ ਉੱਥੇ ਬੈਠਾ ਤੇ ਮਾਵਾਂ ਦੀ ਦਾਲ ਵੇਖੀ ਤੇ ਬੜਾ ਉਹਨੂੰ ਗੁੱਸਾ ਚੜਿਆ। ਦਾਲ ਚੁੱਕ ਕੇ ਤੇ ਕੰਧ ਤੇ ਮਾਰੀ ਕੌਲੀ, ਫੁਲਕੇ ਚੁੱਕ ਕੇ ਕੁੱਤਿਆਂ ਨੂੰ ਪਾਉਂਦਾ ਹੋਇਆ ਕਹਿੰਦਾ, ਇਹ ਤੇ ਕੁੱਤੇ ਵੀ ਨਹੀਂ ਖਾਂਦੇ ਇਦਾਂ ਦੇ ਫੁਲਕੇ, ਤੂੰ ਸਾਨੂੰ ਫੁਲਕੇ ਖਵਾ ਰਿਹਾ। ਬੜਾ ਉਹਨੂੰ ਗੁੱਸਾ ਚੜਿਆ, ਕਹਿੰਦਾ ਜੇ ਖਵਾਉਣਾ ਇਹਦੇ ਲਈ, ਜੇ ਰਿੰਨਣਾ ਹੈ, ਸੇਵਾ ਕਰਨੀ ਹੈ ਤੇ ਮਾਸ ਮੀਟ ਬਣਾ ਤੇ ਸ਼ਰਾਬ ਲਿਆ। ਇਦਾਂ ਦਾ ਭੈੜਾ ਜੀਵਨ ਹੋ ਚੁੱਕਾ ਸੀ। ਫਿਰ ਗਰੀਬ ਸੀ, ਉਹ ਸਿੱਖ ਸੀ, ਉਹ ਕਹਿੰਦਾ ਚਲੋ masand ਆ, Guru ਕਾ ਹੈ ਤੇ Guru ਕਾ masand ਸੇਵਾ ਕਰਨੀ। ਉਹਨੇ ਫਿਰ ਪਿਆਰ ਸਭ ਕੁਝ ਖਵਾਇਆ, ਬੜੀ ਮਾਇਆ ਉਹ ਲੈ ਕੇ ਫਿਰ masand ਗਿਆ। ਇਹ ਪ੍ਰਸੰਗ ਜਦੋਂ Guru ਸਾਹਿਬ ਨੇ ਅੱਖਾਂ ਨਾਲ ਵੇਖਿਆ ਨਾ ਤੇ ਫਿਰ ਮਹਾਰਾਜ ਨੂੰ ਬੜਾ ਰੋਹ ਆਇਆ। ਸਤਿਗੁਰਾਂ ਫਿਰ ਸੁਨੇਹੇ ਭੇਜੇ, ਮਹਾਰਾਜ ਕਹਿੰਦੇ ਜਿੰਨੇ ਵੀ masand ਨੇ ਸਾਰਿਆਂ ਦੇ ਹੱਥ ਬੰਨ੍ਹ ਕੇ ਤੇ anandpur sahib ਵਿੱਚ ਲੈ ਕੇ ਆਓ। ਫਿਰ ਪਿਆਰੋ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਸੁਧਾਰ ਕੀਤਾ ਗਿਆ ਕੌਮ ਦੇ ਵਿੱਚ। ਉਹ ਅਗਲੀਆਂ ਵੀਡੀਓ ਦੇ ਵਿੱਚ ਆਪਾਂ ਇਹ ਵਿਚਾਰ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਜੀ।